ਦਵਾਈ ਲੈਣਾ ਹੈ ਜੀ, ਜੀਭ ਥੱਲੇ ਵਾਲੀ।
ਉਹ ਫੀਮ ਭੁੱਕੀ ਦੇ ਠੇਕੇ ਕਰਦਾ ਨਾ, ਕਾਹਨੂੰ ਤਰਲੇ ਮਾਰੀਏ।
ਆਹ ਦੇਖੋ ਵੀ ਹਸਪਤਾਲ ਦੇ ਅੰਦਰ ਖੜਿਆਂਗੇ ਯਾਰ, ਹਾਲਾਤ ਹੈ ਜਿਹੜਾ ਦਰਦ ਹੈ ਦੇਖਿਆ ਨਹੀਂ ਜਾਂਦਾ।
ਬਾਰਾਂ ਵਜੇ ਬੰਦ ਕਰ ਦਿੰਦੇ ਨੇ।
ਆਹ ਦੇਖੋ ਜੀ, ਲੈ ਆਹ ਦੇਖ ਲਓ ਕਿਵੇਂ ਘਰੇ ਜਾਣਗੇ, ਹਾਲਾਤ ਕੀ ਨੇ ਉਰੇ।
ਕਿਸੇ ਲੋਟ ਵੀ ਨਹੀਂ ਜਾਇਆ ਜਾਂਦੇ ਆ, ਦੇਖੋ ਕਿਵੇਂ ਜਾਈਏ, ਪਰਾਂ ਦੇਖ ਲਓ ਜਾ ਕੇ ਕਿਵੇਂ ਬੈਠੇ ਨੇ, ਕੀ ਖਾਈਏ।
ਪਬਲਿਕ ਸਾਰੇ ਤੜਫਣ ਲੈ ਰਹੀ ਹੈ ਜੀ।
ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਸੰਗਰੂਰ ਖੜਿਆਂਗੇ ਸਰਕਾਰੀ ਹਸਪਤਾਲ ਦੇ ਵਿੱਚ, ਸਿਵਲ ਹਸਪਤਾਲ ਸੰਗਰੂਰ। ਇੱਥੇ ਜਿਹੜੇ ਹਾਲਾਤ ਬਣੇ ਹੋਏ ਨੇ, ਜੀਭ ਥੱਲੇ ਵਾਲੀਆਂ ਗੋਲੀਆਂ ਜਿਹੜੀਆਂ ਸਰਕਾਰੀ ਹਸਪਤਾਲਾਂ 'ਚ ਫ੍ਰੀ ਵਾਂਗੂ ਮਿਲਦੀਆਂ ਨੇ, ਫ੍ਰੀ ਕੀ ਮਿਲਦੀਆਂ ਨੇ, ਛੇ ਛੇ ਦਿਨ ਹੋ ਗਏ ਇਹਨਾਂ ਨੂੰ ਬੱਸਾਂ ਤੇ ਆਉਂਦੇ, ਕਿਰਾਇਆ ਲਾਉਂਦੇ ਨੂੰ, ਉਦੋਂ ਵੀ ਜ਼ਿਆਦਾ ਨਾਲੇ ਕੰਮ ਛੁੱਟਦਾ ਹੈ। ਕੋਈ ਪਟਾਲ ਕਲਾਂ ਤੋਂ ਆਇਆ, ਕੋਈ ਧੂਰੀ ਵਾਲੀ ਸ਼ੇਰਪੁਰ ਕਨੀਓਂ ਆਇਆ, ਮਜ਼ਦੂਰ ਮਜ਼ਦੂਰ ਆਏ ਨੇ, ਕਿਸਾਨ ਕੱਲੇ ਕੱਲੇ ਨੇ ਕੰਮ ਛੱਡ ਕੇ ਉਹ ਆਏ ਨੇ। ਇਹਨਾਂ ਦੇ ਹਾਲਾਤ ਇੰਨੇ ਮਾੜੇ ਬਣੇ ਹੋਏ ਨੇ, ਜਿਹੜੇ ਜੀਭ ਥੱਲੇ ਵਾਲੀਆਂ ਗੋਲੀਆਂ ਖਾਂਦੇ ਨੇ ਹੱਦ ਤੋਂ ਜ਼ਿਆਦਾ ਭੈੜੇ।
ਦੀ ਗੋਲੀ ਦਿੰਦੇ ਨੇ
ਪੰਜਾਹ ਦੀ ਗੋਲੀ ਕਹਿੰਦੇ ਬਲੈਕ 'ਚ।
ਹਾਂਜੀ ਹਾਂ, ਬਲੈਕ 'ਚ ਜੀ।
ਦੇਖ ਸਕਦੇ ਹੋ, ਕਹਿੰਦੇ ਬਲੈਕ 'ਚ ਵਿਕ ਰਹੀ ਹੈ, ਉਹ ਮਿਲ ਨਹੀਂ ਰਹੀ। ਇਹਨਾਂ ਦੇ ਹਾਲਾਤ ਦੇਖ ਲਓ, ਸਾਰਿਆਂ ਦੇ ਕੱਲੇ ਕੱਲੇ ਨਾਲ ਗੱਲ ਕਰਾਉਣੀ ਆ, ਵੀਡੀਓ ਸ਼ੇਅਰ ਕਰ ਦਿਓ ਤਰਸ ਖਾ ਕੇ, ਇਹਨਾਂ ਦਾ ਕੋਈ ਹੱਲ ਹੋ ਜੇ ਯਾਰ, ਆਹੀ ਬੇਨਤੀ ਹੈ। ਹੁਣ ਕਮੈਂਟਾਂ 'ਚ ਗਾਲਾਂ ਲੱਗ ਜੇ ਕਿਉਂ ਖਾਂਦੇ ਹੋ ਕਿਉਂ, ਜਿਹਨੂੰ ਲੱਗਦੀ ਹੈ ਉਹੀ ਜਾਣਦਾ ਹੈ, ਸਮਝ ਗਏ। ਐਵੇਂ ਨਹੀਂ ਕੋਈ ਲੱਗਦਾ ਹੁੰਦਾ, ਕਿਸੇ ਦਾ ਜੀ ਨਹੀਂ ਕਰਦਾ ਹੁੰਦਾ ਆਪਦਾ ਸਰੀਰ ਖਰਾਬ ਕਰਨ ਨੂੰ। ਲੱਗ ਗਿਆ ਜਿਹੜਾ ਸਰਕਾਰ ਨੇ ਗੋਲੀਆਂ ਲਾਈਆਂ ਤੇ ਗੋਲੀਆਂ ਖਾਂਦਿਆਂ ਨੂੰ ਵੀ ਦਸ ਦਸ ਸਾਲ ਹੋ ਗਏ, ਛੱਡੀਆਂ ਨਹੀਂ ਜਾ ਰਹੀਆਂ, ਪਤਾ ਨਹੀਂ ਕਈਆਂ ਜਾਂ ਗੋਲੀਆਂ ਨੇ। ਇਹ ਬਣੇ ਹੋਏ ਨੇ, ਹੱਦ ਤੋਂ ਜ਼ਿਆਦਾ ਹਾਲਾਤ ਮਾੜੇ ਹੋਏ ਨੇ ਬਜ਼ੁਰਗਾਂ ਦੇ, ਦਿਹਾੜੀਦਾਰ ਮਜ਼ਦੂਰ ਆਏ ਹੋਏ ਨੇ।
ਸੱਟ ਵੱਜੀ ਹੋਈ ਹੈ ਜੀ, ਮੇਰੇ ਦੇ ਨਹੀਂ ਰਹੇ ਜੀ ਕੁਛ, ਔਖਾ ਮੈਂ ਬਹੁਤ ਹਾਂ ਜੀ।
ਕਿਹੜਾ ਪਿੰਡ ਹੈ ਜੀ?
ਚੱਠੇ ਨਾਮ ਹੈ ਜੀ।
ਚੱਠੇ ਰੋਟੀ ਰਾਮ ਵਾਲੇ।
ਚੱਠੇ ਰੋਟੀਆਂ ਵਾਲੇ।
ਆਹ ਦੇਖ ਲਓ ਲੈ।
ਤੜਕੇ ਜੀ ਪਾਲੇ ਦੇ ਆ ਰਹੇ।
ਮਜ਼ਦੂਰੀ ਕਰਦੇ ਹੋ? ਮਜ਼ਦੂਰ ਕਰਦੇ ਹੋ?
ਹਾਂਜੀ ਹਾਂ।
ਆਹ ਦੇਖੋ ਯਾਰ, ਦਿਹਾੜੀ ਕਰਦੇ ਨੇ ਦਿਹਾੜੀਦਾਰ, ਨਾਲੇ ਦਿਹਾੜੀ ਛੁੱਟ ਗਈ।
ਛੁੱਟ ਗਈ ਜੀ ਦਿਹਾੜੀ, ਹੋਰ ਕਿੱਥੇ।
ਆਪਣਾ ਕਿਹੜਾ ਪਿੰਡ ਹੈ ਜੀ?
ਗੰਡਿਆਲਾ ਗੰਡਿਆਲ।
ਹੈ ਜੀ? ਇਹ ਕਿੱਥੇ? ਟੰਡਿਆਲ ਹੈ ਜੀ?
ਨਾਗਰਾ ਜੀ ਪਿੰਡ।
ਆਹ ਦੇਖੋ ਵੀ ਆਹ
ਰੁਪਈਆ ਲੈਣਾ ਜੀ ਦਿਹਾੜੀ ਦਾ, ਸੀਸਾ ਹੋ ਗਿਆ, ਨਾਲੇ ਦਵਾਈ ਗਈ।
ਦਿਹਾੜੀ ਵੀ ਗਈ ਅੱਜ।
ਦਿਹਾੜੀ ਵੀ ਗਈ, ਠੱਪਾ ਜੀ ਕੰਮ।
ਆਹ ਲਾ ਲਓ ਵੀ ਇੱਧਰ।
ਖੜੇ ਨੇ।
ਯਾਰ ਤਰਸਯੋਗ ਹਾਲਾਤ ਨੇ, ਸਰਕਾਰ ਨੂੰ ਚਾਹੀਦਾ ਯਾਰ ਵੀ ਕੋਈ ਤਾਂ ਹੱਲ ਕਰੋ।
ਭੁੱਕੀ ਲੈ ਕਿਹੜਾ ਖਾ ਲਾਂਗੇ, ਉਸੇ ਦੀ ਠੇਕੇ ਬਣਾ ਦੇਣਾ।
ਦੋਸਤੋ, ਜ਼ਿਲ੍ਹਾ ਸੰਗਰੂਰ ਖੜਿਆਂਗੇ, ਜਿੱਥੇ ਤੁਸੀਂ ਦੇਖ ਲਿਆ ਵੀ ਇੱਕ ਨਸ਼ਾ ਛਡਾਊ ਕੇਂਦਰ ਹੈ। ਜਿਹੜੀਆਂ ਜੀਭ ਥੱਲੇ ਵਾਲੀਆਂ ਗੋਲੀਆਂ ਨੇ, ਆਪਾਂ ਨੂੰ ਪਤਾ ਵੀ ਨਸ਼ਾ ਛਡਾਉਂਦੀਆਂ ਨੇ ਕਿ ਨਾ ਛਡਾਉਂਦੀਆਂ ਨੇ। ਦੇਖ ਸਕਦੇ ਹੋ ਆਲੇ ਦੁਆਲੇ ਸਾਰੇ ਬ- ਬਜ਼ੁਰਗ ਸਾਡੇ ਬਹੁਤ ਤੰਗ ਨੇ, ਦਿਹਾੜੀਦਾਰ ਮਜ਼ਦੂਰ ਨੇ ਜਿਹੜੇ ਉਹ ਮੌਕੇ ਤੇ ਉਹ ਕੰਮ ਤੋਂ ਤੰਗ ਨੇ। ਤੇ ਫਿਰ ਗੋ- ਮੈਂ ਕਹਿੰਦਾ ਗੋਲੀ ਵੀ ਨਹੀਂ ਛੱਡੀ ਜਾਂਦੀ।
ਇਹ ਕਿੱਥੇ ਛੱਡੀ ਜਾਊ?
ਨਾ ਜੀ, ਗੋਲੀ ਨਹੀਂ ਛੱਡੀ ਜਾਂਦੀ ਜੀ।
ਹੈ ਜੀ?
ਨਾ ਛੱਡੀ ਨਹੀਂ ਜਾਂਦੀ।
ਇਹ ਇਹਨੇ ਵੀ ਛੋਟੀ ਖਾ ਕੇ ਦੇਖੀ ਹੈਗਾ, ਕੰਮ ਨਹੀਂ ਕਰਦੀ।
ਹੈ ਜੀ?
ਕਹਿੰਦਾ ਛੋਟੀ ਖਾ ਕੇ ਦੇਖੀ ਹੈ, ਕੰਮ ਨਹੀਂ ਕਰਦੀ, ਵੱਡੀ ਹੋ ਕਰ ਜਿਹੜੀ ਲੱਗ ਗਈ।
ਪਤਾ ਨਹੀਂ ਕੀ ਚੀਜ਼ ਆ ਇਹ ਜਿਹਾ ਭਰੀ ਹੋਈ।
ਹਾਂ।
ਪੈ ਪਤਾ ਨਹੀਂ ਕਿ ਬਰੂਸ ਭਰਿਆ ਹੋਇਆ।
ਬਸ ਟੱਪੂ ਟੱਪੂ ਕਰਨ ਲਾ ਦਿੰਦੇ ਆ ਜਦੋਂ ਖਾ ਲੈਂਦੇ ਆ।
ਜਦੋਂ ਖਾ ਲੈਣੇ ਫਿਰ ਤਾਂ ਹਲਾਰੇ ਆਉਂਦੇ ਨੇ।
ਫੇਰ ਆਉਂਦੇ ਨੇ।
ਹੁਣ ਜਦੋਂ ਮਿਲਦੀ ਨਹੀਂ
ਮਿਲਦੇ ਫਿਰ ਅੱਖਾਂ ਵਿੱਚ
ਫੇਰ
ਫਿਰ ਕਬੂਤਰ ਵਾਂਗੂ ਅੱਖਾਂ।
ਨਾ ਨਾ, ਦੌਣ ਲੱਤਾਂ।
ਦੌਣ ਚ ਲੱਤਾਂ ਹੀ।
ਆਓ ਬਾ ਆ ਜਾਓ ਜੀ।
ਕਿਹੜਾ ਪਿੰਡ ਹੈ ਬਾਪੂ ਜੀ? ਹਾਂਜੀ, ਪਲਾਸੌਰ ਤੋਂ ਆਏ ਹੋ। ਮਿਲ ਗਈ ਦਵਾਈ?
ਦਵਾਈ ਕਿੱਥੇ
ਮਿਲੀ ਨਹੀਂ। ਸਾਰੀ ਸਵੇਰ ਦੇ ਖੜੇ ਹੋ। ਆਹ ਲਾ ਲਓ ਵੀ ਸਾਰੇ ਗੋਲੀਆਂ ਵਾਲੇ ਨੇ। ਆਹ ਲਾ ਲਓ, ਜੀਭ ਥੱਲੇ ਵਾਲੀਆਂ ਗੋਲੀਆਂ ਵਾਲਾ ਮਸਲਾ ਜਿਹੜਾ ਅੜਿਆ ਹੋਇਆਗਾ, ਦੇਖ ਸਕਦੇ ਹੋ। ਕਿਹੜਾ ਪਿੰਡ ਹੈ ਬਾਈ? ਤੁਸੀਂ ਵੀ ਗੋਲੀਆਂ ਲੈਣ ਆਏ ਹੋ?
ਘੱਟੋ ਘੱਟ ਹਜ਼ਾਰ ਬੰਦਾ ਹੋਊ ਇੱਥੇ ਜੀ ਅੱਜ ਕੋਈ।
ਹਾਂਜੀ, ਹਜ਼ਾਰ ਬੰਦਾ। ਆਹ ਲਾ ਲਓ ਵੀ ਹਾਲਾਤ ਦੇਖ ਲਓ।
ਅੰਦਰ ਆਪਦਾ ਬਾਗੇ ਟਾਕੀ ਲਾਈ ਨਹੀਂ ਕੋਈ ਉਹ ਨਾ ਕਰ ਜੇ, ਜੇ ਉਹ ਅੰਦਰੋਂ ਖਿੱਚੇ ਨਾ ਉਹ ਫਿਰ ਜ਼ਿਆਦਾ ਪੈਸੇ
ਹਾਂ ਠੀਕ ਹੈ, ਕਰੋ। ਹਾਂਜੀ,
ਨਾਰੇ ਲਾਓ ਅੰਦਰ ਲੈਣ ਬਹੁਤ ਆ ਜੀ,
ਆਹ ਦੇਖ ਲਓ ਵੀ ਹਾਲਾਤ ਦੇਖ ਲਓ। ਆ ਜਾਓ ਜੀ।
ਅੰਦਰ ਬਹੁਤ
ਹਾਂਜੀ, ਕਿਹੜਾ ਪਿੰਡ ਹੈ ਜੀ?
ਮੌੜਾਂ ਪਿੰਡ ਹੈ।
ਮੌੜਾਂ ਤੋਂ ਆਏ ਹੋ। ਜਿਉਣੇ ਮੌੜ ਵਾਲੀਆਂ? ਕਿੰਨੇ ਚਿਰ ਦੇ ਬੈਠੇ ਖੜੇ ਹੋ?
ਤੜਕੇ ਦੇ ਖੜੇ ਆ।
ਕੈ ਵਜੇ ਚੱਲੇ ਤੇ ਘਰੋਂ?
ਘਰੋਂ ਸੱਤ ਵਜੇ ਚੱਲੇ ਤੇ।
ਭੁੱਖੇ ਤੇ ਰੋਟੀ ਵੀ ਨਹੀਂ ਖਾਧੀ ਹੋਣੀ।
ਰੋਟੀ ਕਿਹੜੀ ਖਾਧੀ ਹੈਗੀ?
ਹਾਂ ਹਾਂਜੀ ਬਾਬੂ, ਕਿਹੜਾ ਪਿੰਡ ਹੈ?
ਆ ਲਿਓ ਜੀ,
ਮਹਿਲਾ ਜੀ, ਮਹਿਲਾ ਮਹਿਲਾ ਹਾਂ, ਸੱਤ ਵਜੇ ਦਾ ਹੈ ਮੈਂ।
ਹੈਂ, ਮਹਿਲਾ ਚੌਂਕ। ਕੀ ਕਹਿੰਦੇ ਨੇ ਹੁਣ?
ਕਹਿਣਾ ਕੀ ਹੈ ਜੀ, ਡਾਕਟਰ ਸਾਹਿਬ ਕੋਲੇ ਹੁਣ ਵੀ ਉਹਨਾਂ ਦੇ ਗਏ ਤੇ ਅਸੀਂ, ਉਹ ਕਹਿੰਦੇ ਵੀ ਸਾਈਡ ਚੱਲੂ, ਦਸ ਹਜ਼ਾਰ ਬੰਦਾ ਚੱਲ ਰਿਹਾ ਸਾਡੇ ਕੋਲੇ ਲੱਗ ਰਿਹਾ, ਮਤਲਬ ਦਸ ਹਜ਼ਾਰ ਬੰਦਾ ਲੱਗ ਰਿਹਾ ਇਸ ਕੰਮ ਤੇ, ਮਤਲਬ ਇਹਨਾਂ ਕੋਲੇ ਰਜਿਸਟਰ ਹੈ ਦਸ ਹਜ਼ਾਰ ਬੰਦਾ।
ਹਾਂ ਅੱਛਾ, ਠੀਕ ਹੈ ਠੀਕ ਹੈ।
ਉਹਨਾਂ ਦੀ ਦਵਾਈ ਕਹਿੰਦੇ ਸਾਈਡ ਬੰਦ ਹੈ ਹੁਣ, ਸਾਈਡ ਬੰਦ ਦੱਸ ਰਹੇ ਨੇ।
ਦਸ ਹਜ਼ਾਰ ਬੰਦਾ ਕੱਲਾ ਉਰੇ ਉਰੇ ਦਾ ਸੰਗਰੂਰ ਦਾ?
ਸੰਗਰੂਰ, ਸੰਗਰੂਰ ਦਾ ਜੀ, ਇਕੱਲੇ ਸੰਗਰੂਰ ਵਾਲੇ ਹਸਪਤਾਲ ਦਾ ਦਸ ਹਜ਼ਾਰ ਬੰਦਾ ਇਹਨਾਂ ਕੋਲੇ ਰਜਿਸਟਰਡ ਹੈ।
ਹਾਂ, ਕੱਲੇ ਸੰਗਰੂਰ ਵਾਲੇ ਹਸਪਤਾਲ ਦਾ। ਠੀਕ ਹੈ
ਵੀ ਕਹਿੰਦੇ ਵੀ ਸਾਈਡ ਚੱਲੂਗੀ ਤਾਂ ਅਸੀਂ ਉਹ ਕਰਾਂਗੇ।
ਠੀਕ ਹੈ।
ਹੁਣ ਸਾਈਡ ਬੰਦ ਹੈ, ਸਾਈਡ ਤੇ ਫਿਰ ਆਹ ਦੂਜੀਆਂ ਪਰਚੀਆਂ ਕਿਵੇਂ ਕੱਟ ਰਹੀਆਂ ਨੇ?
ਸਾਨੂੰ ਛੇ ਦਿਨ ਹੋ ਗਏ ਉਰੇ ਆਉਂਦਿਆਂ ਨੂੰ ਜੀ।
ਪੰਜ ਛੇ ਦਿਨ ਹੋ ਗਏ ਜੀ, ਅੱਜ ਨਿਕਲ।
ਅੱਛਾ, ਛੇ ਦਿਨ ਲਗਾਤਾਰ
ਹਾਂ ਜੀ, ਸਾਡੀ ਹੁਣ ਤੱਕ ਇਹਨੇ ਦਵਾਈ ਨਹੀਂ ਪਾਈ, ਇਹ ਕਰਕੇ ਸਾਈਡ ਬੰਦਾ ਆਪਦਾ ਪਾਰ ਜਾਂਦੇ ਨੇ।
ਇੱਥੇ ਦਸ ਵਜੇ ਤੋਂ ਪਹਿਲਾਂ ਦਿੱਤੀਆਂ ਨੇ ਜੀ,
ਅਸੀਂ ਮਿਹਨਤ ਕਰਨ ਵਾਲੇ ਬੰਦੇ ਆ, ਦਿਹਾੜੀ ਵਾਲੇ, ਸਾਰਾ ਘਪਲਾ ਹੀ ਹੈ ਜੀ।
ਕਿਤੇ ਦਵਾਈ ਦਾ ਘਪਲਾ ਤਾਂ ਨਹੀਂ ਚੱਲ ਰਿਹਾ?
ਹਾਂ, ਵੇਚਦੇ ਨੇ ਦਵਾਈ, ਵਿਕਦੀ ਨਹੀਂ ਇਹ।
ਆ ਪਹਿਲਾਂ ਦਿੱਤੀ ਆ ਜੀ ਇਹਨਾਂ ਨੇ ਦਸ ਵਜੇ।
ਉੱਥੇ ਭਵਾਨੀਗੜ੍ਹ ਬਾਗਜਨਾ ਹਸਪਤਾਲਾਂ ਦੇ ਮੂਹਰੇ ਪੰਜਾਹ ਪੰਜਾਹ ਰੁਪਈਆਂ ਦੀ ਗੋਲੀ ਵਿਕ ਰਹੀ ਹੈ।
ਹਾਂ, ਵਿਕਰੀ ਆ ਜੀ,
ਉਰੇ ਵੀ ਵਿਕਦੀ ਆ, ਇੱਥੇ ਵੀ।
ਵਿਕਦਿਆਂ ਨੇ ਜੀ, ਪਰਦੇ ਨਾਲ ਵੀ ਦਿੰਦੇ ਨੇ ਸਾਰੇ।
ਕੀ ਕਰੀਏ ਅਸੀਂ ਦੱਸੋ?
ਹੂੰ ਦੇਖ ਸਕਦੇ ਹੋ ਦੋਸਤੋ, ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ।
ਸੱਤ ਦਿਨ ਹੋ ਗਏ ਜੀ। ਆਹ।
ਸਨਾ ਸੰਗਰੂਰ ਸਰਕਾਰੀ ਹਸਪਤਾਲ ਦੇ ਵਿੱਚ ਖੜੇ ਆ। ਸਾਰੇ ਭਰਾ ਸਾਡੇ ਬਜ਼ੁਰਗ ਤਕਲੀਫ ਦਾ ਸ਼ਿਕਾਰ ਨੇ ਨਸ਼ੇ ਦਾ। ਆਹ ਦੇ ਹਿਸਾਬ ਲਾ ਲਓ ਵੀ ਸੱਤ ਵਜੇ ਦੇ ਖੜੇ ਨੇ ਬਿਨਾਂ ਭੁੱਖੇ ਤਿਹਾਏ, ਹਜ਼ਾਰਾਂ ਦੀ ਗਿਣਤੀ ਦੇ ਵਿੱਚ।
ਅਸੀਂ ਰੋਜ਼ ਆਉਂਦੇ ਆ ਜੀ, ਛੇ ਦਿਨ ਹੋ ਗਏ ਸਾਨੂੰ ਆਉਂਦੇ ਨੂੰ।
ਕਿਹੜਾ ਪਿੰਡ ਹੈ ਜੀ?
ਬਲਿਆਲਾ ਜੀ।
ਅੱਛਾ, ਬਲਿਆਲ ਤੋਂ ਡੇਲੀ ਆਉਂਦੇ ਹੋ?
ਹਾਂ, ਡੇਲੀ ਆ ਰਹੇ ਜੀ।
ਕਿਰਾਇਆ ਲਾ ਕੇ ਆਉਣਾ ਜੀ।
ਇਹ ਆ ਮੁੰਡੇ ਦਾ ਭੱਟੀ ਵਾਲਾ, ਮੇਰਾ ਬਲਿਆਲਾ।
ਟੈਂਪੂ ਲੈ ਕੇ ਆਏ ਹੋ?
ਹਾਂ ਜੀ, ਹਾਂ ਜੀ, ਮੇਰੇ ਸੱਟ ਵੱਜੀ ਹੋਈ ਹੈ ਜੀ। ਆਹ ਦੇਖੋ ਜੀ, ਮੈਂ ਪੱਟੀ ਖੋਲ ਕੇ ਦਿਖਾ ਦਿੰਦਾ।
ਅੱਛਾ, ਤੁਸੀਂ ਵੀ ਗੋਲੀ ਲੈਣ ਆਉਂਦੇ ਹੋ?
ਹਾਂ ਜੀ, ਹਾਂ ਜੀ।
ਕਿਹੜੀ ਜਗ੍ਹਾ ਤੋਂ? ਕਿਹੜਾ ਪਿੰਡ ਹੈ?
ਕਾਨਗੜ੍ਹ ਜੀ।
ਕਾਨਗੜ੍ਹ ਤੋਂ ਆਏ ਹੋ। ਭਵਾਨੀਗੜ੍ਹ ਕਨੀ
ਕੰਮਾਂ ਲੱਗ ਰਹੀਆਂ।
ਕੰਮਣ ਲੱਗ ਰਿਹਾ ਬਿਲਕੁਲ। ਕੀ ਨਾਮ ਹੈ?
ਲੱਤਾਂ ਟੁੱਟੀਆਂ ਪਈਆਂ ਨੇ।
ਨਿਰਮਲ ਸਿੰਘਾ। ਦੇਖੋ ਬਈ, ਮਿਲੀਆਂ ਨਹੀਂ ਗੋਲੀਆਂ, ਕਈ ਦਿਨ ਹੋ ਗਏ।
ਪੰਜ ਦਿਨ ਹੋ ਗਏ ਜੀ ਫਿਰਦਿਆਂ ਨੂੰ।